ਬਾਬੇ ਨਾਨਕ ਨੇ ਸੁਨੇਹਾ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਸੁਨੇਹੇ ਨੂੰ ਹਜੇ ਵੀ ਸੰਜੋ ਕੇ ਰੱਖਿਆ ਨੇ ਬੰਗਾਲ ਦੇ ਸਿੱਖਾਂ ਨੇ। ਬੰਗਾਲ ਦੇ ਸਿਲੀਗੁੜੀ ਇਲਾਕੇ ਦੇ ਸਿੱਖ ਯੂਥ ਫ਼ੋਰਮ ਵੱਲੋਂ ਲੋਕਢਾਉਂਣ ਦੇ ਦੌਰਾਨ ਲੋੜਵੰਦ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਰਾਸ਼ਨ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਇਹ ਜੋ ਉਪਰਾਲਾ ਹੈ, ਇੱਥੋਂ ਦੇ ਸਿੱਖ ਵੀਰ, ਭੈਣ ਭਰਾ ਤੇ ਸੰਗਤਾਂ ਵੱਲੋਂ ਸਿਲੀਗੁੜੀ ਦੇ ਕੀਤਾ ਜਾ ਰਿਹਾ ਹੈ। ਸਿੱਖ ਯੂਥ ਫ਼ੋਰਮ ਸਿਲੀਗੁੜੀ ਦਾ ਕਹਿਣਾ ਹੈ ਕਿ ਜਦ ਤੱਕ ਲੋਕਡਾਊਨ ਚੱਲੇਗਾ, ਬਾਬੇ ਨਾਨਕ ਦਾ ਲੰਗਰ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਯੂਥ ਫੋਰਮ ਸਿਲੀਗੁੜੀ ਦੇ ਤਰਫ ਤੋਂ ਪਿਛਲੇ 43 ਦਿਨਾਂ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ। ਅੱਜ 43ਵੇਂ ਦਿਨ ਵੀ ਲੋੜਵੰਦਾਂ ਨੂੰ ਲੰਗਰ ਛਕਾਇਆ ਗਿਆ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਜਿੰਨੇ ਦਿਨ ਲੋਕਡਾਊਨ ਰਹੇਗੀ, ਫੋਰਮ ਪੂਰੀ ਸ਼ਰਧਾ ਦੇ ਨਾਲ ਕੋਸ਼ਿਸ਼ ਕਰੇਗੀ ਕਿ ਓਨੇ ਦਿਨ ਇਹ ਲੰਗਰ ਦੀ ਸੇਵਾ ਕੀਤੀ ਜਾਵੇ। ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਰਫ ਤੋਂ ਜਿਹੜਾ ਲੰਗਰ ਦੀ ਇਹ ਪ੍ਰਥਾ ਚਲਾਈ ਗਈ ਸੀ, ਇਹਨੂੰ ਅਸੀਂ ਇਸੇ ਤਰ੍ਹਾਂ ਕਾਇਮ ਰੱਖਾਂਗੇ। ਇਹਦੇ ਵਿੱਚ ਫੋਰਮ ਦਾ ਲੋਕਲ ਪ੍ਰਸ਼ਾਸਨ ਨੇ ਵੀ ਬਹੁਤ ਸਹਿਯੋਗ ਕੀਤਾ ਵਾ। ਅਸੀਂ ਲੋਕਲ ਪ੍ਰਸ਼ਾਸਨ ਅਤੇ ਫੋਰਮ ਦੇ ਮੈਂਬਰ, ਹੋਰ ਵੀ ਜਿਸੇ ਵੀ ਸੰਗਤ ਨੇ ਕਿਸੇ ਵੀ ਤਰੀਕੇ ਦੀ ਫੋਰਮ ਨਾਲ ਮਿਲ ਕੇ ਸਹਿਯੋਗ ਕੀਤਾ ਵਾ, ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।